ਜਾ ਸਰਕਾਰ ਦੇ ਨਾਲ ਮੀਟਿੰਗ ਫਿਕਸ ਕਰਾਈ ਉਹਨਾਂ ਦੇ ਅਧਿਕਾਰੀ ਸਾਹਿਬਾਂ ਸਿੱਕਣਾ ਇਹ ਸਰ ਮੀਟਿੰਗ ਹੋ ਜੇਗੀ ਇਹ ਕਹਿੰਦਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਪਹਿਲਾਂ ਤਾਂ ਹੋਇਆ ਨਾ ਸਾਰੇ ਮੁਲਾਜ਼ਮ ਸਾਥੀ ਜਿੰਨੇ ਵੀ ਸਾਡੇ ਇੱਥੇ ਆਏ ਆ ਕਿਸੇ ਵਾਰ ਪਾਕ ਫਰੰਟਾ ਤੋਂ ਆਇਆ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਇਹ ਤਕੀਦ ਤੋਂ ਆਉਣੇ ਆ ਕਿ ਉਹਨਾਂ ਦੀ ਜਿਹੜੀ ਮੀਟਿੰਗ ਹੈ ਉਹ ਅਸੀਂ ਫਿਕਸ ਕਰਾਈ ਦਿੱਤੀ ਲੱਗ ਪਾ ਬਣਾ ਰਿਹਾ ਲੈਟਰ ਤੁਹਾਨੂੰ ਦੇ ਦਿੱਤੇ ਤੇ ਉਹਨਾਂ ਦੇ ਮੁਤਾਬਕ ਜਿਵੇਂ ਉਹ ਕਹਿਣਗੇ ਉਹਨਾਂ ਦੇ ਮੁਤਾਬਕ ਜੇ ਅਸੀਂ ਉਹਨਾਂ ਨਾਲ ਸਾਰਾ ਤਾਲਮੇਲ ਕਰਕੇ ਵੱਧ ਤੋਂ ਵੱਧ ਤੁਹਾਡਾ ਸਹਿਯੋਗ ਕਰਨ ਦੀ ਕੋਸ਼ਿਸ਼ ਕਰੀਏ ਕਿ ਸਾਥੀਓ ਸੇਲਦਾਰ ਸਰਾਂ ਵੱਲੋਂ ਜਿਹੜਾ ਉਹ ਸਬ ਕਮੇਟੀ ਦੇ ਨਾਲ ਜਿਹੜਾ ਆਪਣੀ ਮੀਟਿੰਗ 8 April ਦੀ ਫਿਕਸ ਕਰਵਾਈ ਹੈ ਔਰ ਇੱਥੇ ਅਸੀਂ ਆਪਣੇ ਮਲਾਜ਼ਮ ਸਾਥੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜੋ ਅੱਜ ਅਚਾਨਕ ਡਿਊਟੀਆਂ ਲੱਗੀਆਂ ਤੁਸੀਂ ਇਹ ਨਾ ਸਮਝਿਓ ਜੇ ਕਿ ਸਾਡੀ ਅਰ ਗਿਣਤੀ ਜਿਹੜੀ ਉਹ ਘੱਟ ਸੀਗੀ ਗਿਣਤੀ ਘੱਟ ਨਹੀਂ ਸੀਗੀ ਕੱਲ ਸ਼ਾਮੀ ਜਿੰਨੇ ਵੀ ਅਧਿਆਪਕਾਗੇ ਸੀਗੇ ਉਹਨਾਂ ਦੀ ਅੱਜ ਐਨ ਐਲ ਪੀ ਜਿਹੜਾ ਪੇਪਰ ਹੈ ਜਿਹੜਾ ਅਨਪੜ੍ਹ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਬਜ਼ੁਰਗ ਨੇ ਉਹਨਾਂ ਦਾ ਪੇਪਰ ਲੈਣ ਦੇ ਵਾਸਤੇ ਅੱਜ ਦੀ ਤਰੀਕ ਨਿਸ਼ਚਿਤ ਹੋਈ ਸੀਗੀ ਸੋ ਉਹਦੀ ਵਜ੍ਹਾ ਕਰਕੇ ਜਿਹੜਾ ਆਪਣੀ ਗਿਣਤੀ ਘਟੀ ਆ ਆਪਣੀ ਗਿਣਤੀ ਗੁਣਤੀ ਕੋਈ ਘਟ ਨਹੀਂ ਹੈਗੀ ਕੱਲੇ ਸ਼ਰਟ ਪੈਂਟੀ ਵਾਲੇ ਉਹ ਪਿੱਛੇ ਇੱਕ ਧੰਨਾਵਰੇ ਸਤਪਾਸ਼ਰ ਹੋਰੀ ਖੜੇ ਆ ਉਹਨਾਂ ਨੂੰ ਪਤਾ 700 ਬੰਦਾ ਕੱਲਾ ਸ਼ਰਟ ਪੈਂਟੀ ਦੇ ਪਿਛਲੇ ਧਰਨ ਵਿੱਚ ਬਹੁੰਤਿਆ ਸੀਗਾ ਫਿਰ ਵੀ ਫਰੰਟ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਜੇਕਰ ਸਾਡਾ ਮਸਲਾ ਹੱਲ ਨਹੀਂ ਹੁੰਦਾਗਾ ਅੱਠ ਵਾਲੀ ਮੀਟਿੰਗ ਦੇ ਵਿੱਚ ਤਾਂ ਜੇ ਮੀਟਿੰਗ ਨਹੀਂ ਹੁੰਦੀ ਜੇਕਰ ਫਿਰ ਵੀ ਸਰਕਾਰ ਇਨਕਾਰੀ ਜਾਪਦੀ ਹੈ ਵਿਧਾਨ ਸਭਾ ਦੀ ਲੁਧਿਆਣਾ ਜਿਮਨੀ ਚੋਣ ਦਾ ਜੇਕਰ ਉਸ ਤੋਂ ਬਾਅਦ ਦੀ ਤਰੀਕ ਹੁੰਦੀ ਹੈ ਤਾਂ ਅਸੀਂ ਜਮ ਕੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿਰੁੱਧ ਜਿਹੜਾ ਹੈ ਉਹ ਉਸੇ ਵਿਰੋਧ ਕਰਾਂਗੇ ਔਰ ਅਸੀਂ ਸਰਕਾਰ ਨੂੰ ਇੱਥੇ ਸਖਤ ਚੇਤਾਵਨੀ ਜਿਹੜੀ ਹੈ ਉਹ ਫਰੰਟ ਵੱਲੋਂ ਵੀ ਦਿੰਨੇ ਆ ਔਰ ਛਾੜ ਪੈੰਦੀ ਅਧਿਆਪਕ ਯੂਨੀਅਨ ਦਾ 1100 EMPLOYE ਜਿਹੜਾ ਹੈਗਾ ਉਹ ਲੁਧਿਆਣੇ ਲੋਕਲ ਜੁਆਇਨ ਹੈ ਔਰ ਅਸੀਂ ਹਰ ਰੋਜ਼ ਸਾਰੇ ਕਸਬਿਆਂ ਦੇ ਵਿੱਚ ਗਲੀਆਂ ਦੇ ਵਿੱਚ ਜਿਹੜਾ ਉਹ ਇਸ ਸਰਕਾਰ ਦਾ ਜਿਹੜਾ ਅਸੀਂ ਭੰਡੀ ਪ੍ਰਚਾਰ ਜਿਹੜਾ ਹੈਗਾ ਔਰ ਇਹਨਾਂ ਦੀ ਕੋਲ ਕੋਲ ਨੀਤੀਆਂ ਜਿਹੜੀਆਂ ਉਹਦੇ ਵਿਰੁੱਧ ਜਿਹੜਾ ਉਹ ਵਿਰੋਧ ਕਰਾਂਗੇ ਇਹ ਅਸੀਂ ਇਸ ਮੰਤਵਾਜ ਜਲਾਨ ਕਰਕੇ ਜਾ ਰਹੇ ਹਾਂ ਔਰ ਅਸੀਂ ਸਾਡੇ ਮੁਲਾਜ਼ਮ ਸਾਥੀਆਂ ਨੂੰ ਵੀ ਬੇਨਤੀ ਕਰਦੇ ਹਾਂ ਸਾਥੀਓ ਆਮ ਤੋਂ ਖਾਸ ਸਰਕਾਰ ਨੂੰ ਜੇਕਰ ਤੁਸੀਂ ਜਿਨੇ ਤਾਰੇ ਨਾ ਦਿਖਾਏ ਤਾਂ ਇਹਨਾਂ ਨੇ ਟਾਸ ਤੋਂ ਮੱਸ ਨਹੀਂ ਹੋਣਾਗਾ ਸੋ ਆਪਣੇ ਕੰਮਾਂ ਨੂੰ ਤਲਾਂਜਲੀ ਦਿੰਦੇ ਹੋਏ ਕਰਦੇ ਨੀਂਦਰ ਜੇ ਮਿਹਨਤ ਲਾਂਜਲੀ ਦਿੰਦੇ ਹੋ ਆ ਤੁਸੀਂ ਜਦੋਂ ਸਟੇਟ ਦਾ ਪ੍ਰੋਗਰਾਮ ਹੁੰਦਾ ਹੈਗਾ ਉਹਦੇ ਵਿੱਚ ਜਿਹੜਾ ਆ ਉਹ ਸਾਰੇ ਵੱਧ ਚੜ ਕੇ ਸਮੂਲੀਅਤ ਕਰਿਆ ਕਰੋ ਸੋ ਜਿੰਨੀਆਂ ਵੀ ਭਰਾਤਰੀ ਜੱਥੇ ਬੰਦੀਆਂ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਉਹਨਾਂ ਦੇ ਸੂਬਾ ਪ੍ਰਧਾਨ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਆ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਉਹਨਾਂ ਨੇ ਆਪਣੇ ਸੰਘਰਸ਼ ਦੀ ਰੂਪਰੇਖਾ ਵੀ ਦੱਸੀ ਆਪਣੇ ਤਜਰਬੇ ਵੀ ਦੱਸੇ ਔਰ ਉਹਨਾਂ ਤੋਂ ਸਿੱਧ ਲੈ ਲੈਂਦੇ ਆਂ ਅੱਜ ਸਾਨੂੰ ਵੀ ਬੜਾ ਕੁਝ ਜਿਹੜਾ ਹੈਗਾ ਉਹ ਸਿੱਖਣੇ ਨੂੰ ਮਿਲਿਆ ਹੈਗਾ ਸੋ ਲੜਨ ਵਾਲੇ ਜਿਹੜੇ ਆ ਕੋ ਥੋੜੇ ਵੀ ਜੜੇ ਆ ਹਜ਼ਾਰਾਂ ਦੇ ਬਰਾਬਰ ਹੁੰਦੇ ਆ ਸਾਡੇ ਦਸ਼ਮ ਪਾਸ਼ਾ ਜਿਹੜੇ ਹੈਗੇ ਆ ਉਹ ਸਵਾਲ ਲੱਖ ਦੇ ਨਾਲ ਵੀ ਇੱਕ ਲੜਾ ਕੇ ਗਏ ਆ ਜੀ